ਮੇਰਾ ਮੁੰਡਾ ਦੁਕਾਨ ਵਧਾਉਣ ਗਿਆ ਸੀ ਤੇ ਇਹਦਾ, ਅਹ, ਇਹ ਆਪਸ ਵਿੱਚ ਲੜਿਆ ਕਰਦੇ ਸੀ। ਇਹ ਉਹਨਾਂ ਨੂੰ ਹਟਾਉਣ ਗਿਆ ਤੇ ਉਲਟਾ ਇਹਨੂੰ ਇਹਨੂੰ ਪੈ ਗਏ।
ਬਹਿਸ ਚੱਲਦੀ ਹੋਣੀ ਆ। ਇਹ ਉੱਥੋਂ ਕਰੋਸ ਕਰ ਰਿਹਾ ਸੀ, ਆਪਣੀ ਦੁਕਾਨ ਵਧਾਉਣ ਜਾ ਰਿਹਾ ਸੀ। ਇਹਨੇ ਰੋਕਣ ਦੀ ਕੋਸ਼ਿਸ਼ ਕੀਤੀ ਜਾਂ ਕੁਛ ਕਿਹਾ ਉਹਨਾਂ ਨੂੰ ਤੇ ਉਹ ਤਿੰਨੇ ਚ ਪੁੱਤ- ਪਿਓ ਪੁੱਤਰ ਹੈਗੇ ਸੀ, ਇਹਨੂੰ ਤੇਜ਼ ਹਥਿਆਰ ਹਥਿਆਰ ਨਾਲ ਫੋਨ ਆਇਆ ਕਿ ਇੱਦਾਂ ਦਾ ਮੁੰਡੇ ਨੂੰ ਮਾਰਿਆ ਜੇ, ਤੇ ਆਪਾਂ ਦੋ ਚਾਰ ਜਣੇ ਗਏ।
ਵਿੱਚ ਤੇ ਰੋਜ਼ ਦੀ ਤਰ੍ਹਾਂ ਸ਼ਾਮੀ ਵੀ ਆਪਣੀ ਦੁਕਾਨ ਤੇ ਗਿਆ ਸੀ ਅਤੇ ਸਬਜ਼ੀ ਮੰਡੀ ਦੇ ਵਿੱਚ ਹੀ ਇੱਕ ਦੁਕਾਨ ਜਿਹੜੀ ਹੈ ਉਹ ਪਵਨ ਕੁਮਾਰ ਦੀ ਹੈ, ਜੋ ਕਿ ਸਬਜ਼ੀ ਮੰਡੀ ਦੇ ਨਾਲ ਹੀ ਲੱਗਦੀ ਹੈ। ਆਪਣੀ ਦੁਕਾਨ ਤੇ ਬੈਸ ਰਹੇ ਸੀ ਤੇ ਜਦੋਂ ਵਿਕਾਸ ਬਾਲੀ ਨੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਪਵਨ ਕੁਮਾਰ ਤੇ ਉਸਦੇ ਦੋਨੋਂ ਪੁੱਤਰ ਹਿਮਾਂਸ਼ੂ ਤੇ ਹਨੀ, ਵਿਕਾਸ ਦੇ ਪੁੱਤਰ ਜਿਹੜੇ ਨੇ, ਉਹਨਾਂ ਉੱਤੇ ਜਿਹੜਾ ਹੈ ਉਹ ਹਮਲਾ ਕਰ ਦਿੱਤਾ। ਤੇਜ਼ ਧਾਰ ਹਥਿਆਰ ਦੇ ਨਾਲ ਅ, ਜਿਹੜਾ ਹੈ ਉਹ ਹਮਲਾ ਕਰ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਬਹਿਸ ਨੂੰ ਰੁਕਵਾਉਣ ਜਾਣ ਦੇ ਕਾਰਨ ਹੀ ਇਹ ਜਿਹੜਾ ਹੈ ਹਮਲਾ ਹੈ ਉਹਨਾਂ ਤੇ ਕਰ ਦਿੱਤਾ ਗਿਆ। ਉਸ ਤੋਂ ਬਾਅਦ ਜਿਹੜਾ ਹੈ ਉਹਨਾਂ ਨੇ ਅ, ਵੀਹ ਤੋਂ ਪੱਚੀ ਟਾਂਕੇ ਜਿਹੜੇ ਨੇ ਉਹ ਵਿਕਾਸ ਬਾਲੀ ਤੇ ਆਏ ਨੇ, ਜੋ ਕਿ ਸਿਵਲ ਹਸਪਤਾਲ ਵਿੱਚ ਜਾ ਕੇ ਲਗਵਾਏ ਨੇ ਤੇ ਆਪਣਾ ਮੈਡੀਕਲ ਜਿਹੜਾ ਹੈ ਉਹਨਾਂ ਨੇ ਉੱਥੋਂ ਕਰਵਾਇਆ ਹੈ। ਤੁਹਾਨੂੰ ਦੱਸ ਦਈਏ, ਉਹਨਾਂ ਨੇ ਮੈਡੀਕਲ ਕਰਾਉਣ ਤੋਂ ਬਾਅਦ ਜਿਹੜਾ ਹੈ ਪੁਲਿਸ ਪ੍ਰਸ਼ਾਸਨ ਅੱਗੇ ਮੰਗ ਕੀਤੀ ਹੈ ਕਿ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ। ਆਓ ਦੇਖਦੇ ਹਾਂ ਇਹ ਰਿਪੋਰਟ।
ਹਾਂਜੀ, ਕੀ ਨਾਮ ਜੀ ਆਪਣਾ?
ਸਾਹਿਲ।
ਕੀ ਗੱਲਬਾਤ ਹੋਈ ਭਾਜੀ?
ਭਾਜੀ, ਗੱਲ ਇੱਦਾਂ ਜੇ, ਵਿਕਾਸ ਬਾਲੀ ਆ ਮੁੰਡਾ, ਇਹ ਮੰਡੀ ਕੰਮ ਕਰਦਾ ਜੇ, ਇਹਦੀ ਫੜ ਆ ਉੱਥੇ, ਰੋਜੀ ਰੋਟੀ ਇਹਦੀ ਉੱਥੇ। ਇਹਦੀ ਦੁਕਾਨ ਲੱਗ ਗਈ ਆ, ਇਹ ਆਪਣੀ ਦੁਕਾਨ ਤੇ ਗਿਆ ਤੇ ਇਹਦੇ ਲਾਗੇ ਦੁਕਾਨ ਆ ਮਾਇਨਾ ਦੀ, ਪਵਨ ਹੁਣੇ ਹੋਇਆ ਗਿਆ ਉਹ ਤੇ ਉਹਦੀ ਕੋਈ ਆਪਸ 'ਚ ਅਹ, ਬਹਿਸ ਛਿੜਕਦੀ ਹੋਣੀ ਆ। ਇਹ ਉੱਥੋਂ ਕਰੋਸ ਕਰ ਰਿਹਾ ਸੀ, ਆਪਣੀ ਦੁਕਾਨ ਵਧਾਉਣ ਜਾ ਰਿਹਾ ਸੀ। ਇਹਨੇ ਰੋਕਣ ਦੀ ਕੋਸ਼ਿਸ਼ ਕੀਤੀ ਜਾਂ ਕੁਛ ਕਿਹਾ ਉਹਨਾਂ ਨੂੰ ਤੇ ਉਹ ਤਿੰਨੇ ਚ ਪੁੱਤ- ਪਿਓ ਪੁੱਤਰ ਹੈਗੇ ਸੀ ਤੇ ਇਹਨੂੰ ਤੇਜ਼ ਹਥਿਆਰ ਹਥਿਆਰ ਨਾਲ ਮਾਰਨ ਪੈ ਗਏ। ਉਸ ਤੋਂ ਬਾਅਦ ਸਾਨੂੰ ਫੋਨ ਆਇਆ ਕਿ ਇੱਦਾਂ ਦਾ ਮੁੰਡੇ ਨੂੰ ਮਾਰਿਆ ਜੇ, ਤੇ ਆਪਾਂ ਦੋ ਚਾਰ ਜਣੇ ਗਏ, ਇਹਨੂੰ ਲੈ ਕੇ ਸਿਵਲ ਹਸਪੀਟਲ ਦਾਖਲ ਕਰਾਇਆ ਜੇ। ਅਸੀਂ ਇਹੀ ਗੱਲ ਕਹਿੰਦੇ ਹਾਂ, ਮੁੰਡੇ ਨੂੰ ਇਨਸਾਫ ਮਿਲਿਆ ਜਾਏ।
ਭਾਈ, ਇਹਨਾਂ ਦੀ ਕੁਛ ਲੱਗੀ ਵਗੈਰਾ?
ਹਾਂਜੀ ਭਾਜੀ, ਪੱਚੀ ਤੀਹ ਟਾਂਕੇ ਲੱਗੇ ਇਹਦੇ ਸਿਰ ਤੇ ਤੇ ਹੱਥ ਵੀ ਟੁੱਟ ਗਿਆ ਜੇ ਤੇ ਗੋਡੇ ਤੇ ਵੀ ਪਤਾ ਨਹੀਂ ਸੋਈ ਆਈ ਹੈ, ਦੱਸਿਆ ਡਾਕਟਰ ਨੇ ਐਕਸਰੇ ਕਰਾਓ, ਸਭ ਕੁਝ ਕਰਾਓ।
ਤੁਸੀਂ ਪੁਲਿਸ ਕੰਪਲੇਂਟ ਕਰਾਤੀ?
ਬਸ ਚੱਲੇ ਆ ਭਾਜੀ ਕਰਾਉਣ, ਹਜੇ ਮੈਡੀਕਲ ਹੀ ਕਰਾਇਆ। ਤੇ ਮੰਗ ਇਹੀ ਕਰਦੇ ਇਨਸਾਫ ਮਿਲਿਆ ਜਾਏ ਮੁੰਡੇ ਨੂੰ ਬਸ।
ਕੀ ਮੰਗ ਕਰਦੇ ਹੋ ਪੁਲਿਸ ਤੋਂ?
ਬਾਪੂ ਉਹਦਾ ਆਇਆ ਜੇ ਤੇ ਬਹੁਤ ਮਾੜੇ ਬੰਦੇ ਨੇ, ਜਿੱਦਾਂ ਵੀ ਹੈਗਾ ਤੇ ਇਨਸਾਫ ਮਿਲਿਆ ਜਾਏ।
ਭਾਈ, ਰੋਬਿਨ ਸੈਣੀ ਮੇਰਾ ਨਾਮ ਹੈ।
ਹਾਂ, ਕੀ ਗੱਲਬਾਤ ਹੋਈ ਭਾਜੀ?
ਗੱਲਬਾਤ ਇਹ ਹੈ ਕਿ ਵਿਕਾਸ ਸੈਣੀ ਦਾ ਨਾਂ ਹੈ ਤੇ ਵਿਕਾਸ ਬਾਲੀ, ਠੀਕ ਹੈ ਜੀ। ਇਹ ਪਾਪਾ ਫਾਦਰ ਜੀ ਆਂਦੇ, ਠੀਕ ਹੈ ਜੀ। ਉਹਨਾਂ ਦੇ ਲਾਗੇ ਇਹਦੀ ਦੁਕਾਨ ਹੈਗੀ ਹੈ, ਠੀਕ ਹੈ। ਇਹ ਆਪਣੀ ਦੁਕਾਨ ਵਧਾਉਣ ਗਿਆ, ਠੀਕ ਹੈ ਜੀ। ਇਹ ਆਪਣੀ ਦੁਕਾਨ ਵਧਾ ਰਿਹਾ, ਪਤਾ ਨਹੀਂ ਇਹਦੇ ਨਾਲ ਕੀ ਗੱਲ ਹੋਈ, ਕੀ ਨਹੀਂ ਹੋਈ। ਮੈਂ ਵੀ ਉੱਥੇ ਖੜਾ ਸੀ, ਸਾਈਡ ਤੇ ਖੜਾ ਸੀ, ਠੀਕ ਹੈ ਜੀ। ਤੇ ਇਹ ਦੁਕਾਨ ਵਧਾਉਣ ਗਿਆ ਤੇ ਇਹ ਲੰਘ ਰਿਹਾ ਸੀ, ਇਹਦੇ ਹੱਥ ਦੇ ਵਿੱਚ ਨਾ ਕੋਈ ਪੈਪ ਜਿਹੀ ਫੜੀ ਸ਼ਟਰ ਨੂੰ ਥੱਲੇ ਸੁੱਟਣ ਨੂੰ, ਠੀਕ ਹੈ। ਉਹ ਇਹਨਾਂ ਬਦਤਮੀਜ਼ੀ ਕੀਤੀ, ਕੀ ਕੀਤਾ ਇਹਨਾਂ ਨਹੀਂ ਪਤਾ। ਇਹਨੇ ਉਹਦੇ ਨਾਲ ਇਹ ਬੋਲਿਆ ਹੋਣਾ, ਪਤਾ ਨਹੀਂ ਗਾਲ ਕੱਢੀ, ਕੀ ਕੀਤਾ ਉਹਨਾਂ ਨੇ, ਮੈਨੂੰ ਨਹੀਂ ਪਤਾ ਨਹੀਂ ਗੱਲ ਦਾ ਕਿ ਗਾਲ ਕੱਢੀ ਹੋਏਗੀ ਤਾਂ ਹੀ ਇਹਨੇ ਮਾਰਿਆ। ਤੇ ਉਹਨੇ ਨਾ ਇੱਥੇ ਮਾਰੀ ਪੱਟ ਤੇ, ਇਹਨੇ ਇਹਨੇ ਪੱਟ ਤੇ ਮਾਰੀ ਆ। ਉਹ ਤਿੰਨ ਚਾਰ ਜਾਣੇ ਅੰਦਰੋਂ ਆਇਆ, ਪਤਾ ਨਹੀਂ ਕੀ ਹੋਇਆ ਕੀ ਇਹਨੂੰ ਪੈ ਗਿਆ। ਸਿੱਧੇ ਰਾਡਾਂ ਹੀ ਮਾਰੀ ਉਹਨਾਂ ਨੇ, ਲੋਹੇ ਦੀ ਰਾਡਾਂ ਹੀ ਉਹਦੇ ਕੋਲ।
ਭਾਜੀ, ਕਿਹਨਾਂ ਵੱਲੋਂ ਮਾਰੀ ਮਾਰੀ ਗਈ ਹੈ ਰਾਡਾ ਤੇ ਕਿਉਂ ਮਾਰੀਆਂ ਗਈਆਂ?
ਉਹ ਮਹਾਜਨ ਸਾਹਮਣੇ ਅਮਨ ਕੁਮਾਰ ਜਿਹੜੇ ਵੀ ਹੈ ਦੁਕਾਨ ਵਾਲੇ, ਮੈਨੂੰ ਨਹੀਂ ਪਤਾ ਕੌਣ ਮਾਨਸ਼ੂ ਆ, ਕੌਣ ਨਹੀਂ ਹੈਗਾ। ਮੈਂ ਬਸ ਦੇਖਿਆ ਜੀ, ਜਿਹੜੀ ਚੀਜ਼ ਦੇਖੀ ਹੈ ਮੈਂ ਦੱਸਤੀ ਹੈ। ਪਵਨ ਕੁਮਾਰ ਆ, ਜੋ ਵੀ ਹੈ ਨਾਮ ਹੁੰਦਾ, ਮੈਨੂੰ ਨਹੀਂ ਪਤਾ ਹੈਗਾ, ਹਾਨੀ ਹੈ, ਜੋ ਵੀ ਆ ਨਾਮ ਹੈਗਾ।
ਮਾਰਨ ਦਾ ਕਾਰਨ ਭਾਜੀ?
ਕਾਰਨ ਕੋਈ ਨਹੀਂ ਆ, ਉਹ ਆਪਸ 'ਚ ਗੱਲ ਹੀ ਇਹਦੀ ਕੋਈ ਪਹਿਲੇ ਗੱਲ ਹੋਈ ਹੋਏਗੀ, ਠੀਕ ਹੈ, ਜਾਂ ਪਹਿਲੇ ਦੁਕਾਨ ਤੇ ਗਿਆ ਸੀ।
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਵੀ ਵੀ ਜੀ।
ਕੀ ਗੱਲਬਾਤ ਹੋਈ ਹੈ ਜੀ ਅੱਜ?
ਮੇਰਾ ਮੁੰਡਾ ਦੁਕਾਨ ਵਧਾਉਣ ਗਿਆ ਸੀ ਤੇ ਇਹ ਇਹ ਆਪਸ 'ਚ ਲੜੇ ਕਰਦੇ ਸੀ, ਇਹ ਉਹਨਾਂ ਨੂੰ ਹਟਾਉਣ ਗਿਆ ਤੇ ਉਲਟਾ ਇਹਨੂੰ ਇਹਨੂੰ ਪੈ ਗਏ ਵੀ ਤੂੰ ਕੌਣ ਹੁੰਦਾ ਸਾਡੀ ਗੱਲ 'ਚ ਬੋਲਣ ਵਾਲਾ, ਹੈਂ, ਤੇ ਇਹਨੂੰ ਪੈ ਗਏ ਤੇ ਇਹਦਾ ਇਹ- ਇਹਨੂੰ ਇਹਦਾ ਸਿਰ ਸੁਰ ਪਾੜਤਾ।
कैमरामैन हनी के साथ अजय सैनी की रिपोर्ट।